ਕਿੰਨੇ ਲਿਖੀ ਹੈ? ਲਿਖਦੀ ਹੈ।
ਹਾਂਜੀ, ਕੀ ਨਾਂ ਹੈ ਤੁਹਾਡੀ? ਜਿਨ੍ਹਾਂ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਸਾਡੀ ਮੇਰੀ ਭਤੀਜੀ ਹੈ।
ਤੇ ਕਿਵੇਂ ਮੌਤ ਹੋਈ, ਕਿਵੇਂ?
ਹਾਂਜੀ।
ਮੌਤ ਹੋਈ ਕਿਵੇਂ ਇਹਨਾਂ ਦੀ?
ਕਾਰ ਤੇ ਸੀਗੇ, ਪਤਾ ਨਹੀਂ ਵੀਰੇ ਕਿਵੇਂ ਉਹਨੇ ਵੱਜੇ, ਗੋਲੀਆਂ ਗੋਲੀਆਂ ਵੱਜੀਆਂ ਕਿ ਕੀ ਹਿਸਾਬ ਲੱਗਾ, ਸਾਨੂੰ ਨਹੀਂ ਪਤਾ। ਜਾਂ ਥੱਲੇ ਚੱਲ ਸੜਕ ਤੇ ਪਾਇਆ ਹੋਇਆ ਸੀ।
ਕੁੜੀ ਦੀ ਮੌਤ ਹੋਈ?
ਹਾਂਜੀ, ਸੜਕ ਤੇ ਪਾਇਆ ਸੀਗਾ।
ਕਿੰਨੇ ਜਾਣੇ ਸੀਗੇ ਕਾਰ 'ਚ?
ਚਾਰ ਜਣੇ ਹੀ ਸੀਗੇ।
ਤੇ ਘਰੋਂ ਚੱਲੇ ਸੀ ਕਿਤੇ?
ਹਾਂਜੀ, ਚੱਲੇ ਸੀ ਕਿਤੇ, ਪਤਾ ਨਹੀਂ ਬਾਜ਼ਾਰ ਬਜ਼ੂਰ ਚੱਲੇ, ਕਿੱਥੇ ਚੱਲੇ ਸੀਗੇ।
ਕੁੜੀ ਦਾ ਵਿਆਹ ਵੀ ਸੀ ਕੋਈ?
ਹਾਂਜੀ।
ਕਦੋਂ ਦਾ?
ਆਪ ਮਹੀਨਾ ਹੀ ਰਹਿ ਗਿਆ।
ਅਗਲੇ ਮਹੀਨੇ ਦਾ ਵਿਆਹ।
10ਵੇਂ ਮਹੀਨੇ।
ਤੁਹਾਨੂੰ ਪਤਾ ਲੱਗਿਆ ਗੋਲੀ ਮਾਰਤੀ ਉਹਨਾਂ ਨੇ?
ਕੀ ਪਤਾ ਜੀ ਕਿੰਨੇ ਮਾਰੀ।
ਸੁਖਦੇਵ ਸਿੰਘ ਜੀ ਵੀਰੇ। ਸੁਖਦੇਵ ਭਾਈ, ਇੱਥੇ ਆਪਣੇ ਸਾਰਾਗੜ੍ਹੀ ਗੁਰਦੁਆਰੇ ਕੋਲ ਉੱਥੇ ਚੱਲੀਆਂ ਗੋਲੀਆਂ ਤੇ ਤਿੰਨ ਜਣੇ ਦੀ ਤਾਂ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੇ ਗੁਰਦੁਆਰੇ ਸਾਰਾਗੜ੍ਹੀ ਕੋਲ। ਕੀ ਕਾਰਨ? ਕੱਲ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ ਆਉਂਦਾ। ਤਿੰਨ ਦੀ ਡੈੱਥ, ਕੁੜੀ ਦੀ ਡੈੱਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈੱਥ ਮੌਕੇ, ਤਿੰਨ ਜਣੇ ਦੇ ਮੌਕੇ ਤੇ ਹੋ ਗਈ।
ਤੁਹਾਡੇ ਕੀ ਲੱਗਦੇ ਸੀ ਭਾਜੀ?
ਬਸ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ?
ਬਹੁਤ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਗੋਲੀਆਂ ਸੀ। ਉਹ ਨੌ ਜਣੇ ਸੀ।
ਕਾਹਤੇ ਆਏ ਸੀ?
ਵਹੀਕਲਾਂ ਤੇ।
ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ।
ਸਰ, ਮੌਤ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਮਹਿਲਾ ਤੇ ਔਰ ਵੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਹਜੇ ਹਸਪੀਟਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ ਹਾਂ।
ਸਰ, ਕਿੰਨੇ ਗੱਡੀ
ਕੀ ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ ਰਿਪੀਟ ਕਰ ਦਿਓ।
ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ।
ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ। ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਮਾਮਲਾ ਹੈ।
ਸਰ, ਜਾਂਚ ਪੂਰੀ ਚੱਲ ਰਹੀ ਹੈ ਸਰ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂ, ਬਿਲਕੁਲ।